ਸਭ ਤੋਂ ਪਹਿਲਾਂ ਇਸ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢੋ। ਉਹਦੇ 'ਚ ਇੱਕ ਕਮੇਟੀ ਬਣਾਤੀ, ਬਹੁਤ ਪੁਰਾਣਾ 17-18 ਸਾਲ ਕੇਸ ਪੁਰਾਣਾ ਹੈ ਔਰ ਸਾਰੇ ਕਿਤੇ ਜਾ ਕੇ ਆਇਆ, ਸਭ ਦੇ ਸਾਹਮਣੇ ਹੈ। ਉੱਥੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਤੁਸੀਂ ਨਹੀਂ ਇਹ ਕਰ ਸਕਦੇ, ਇਹਨੂੰ ਅਕਾਲ ਤਖਤ ਸਾਹਿਬ ਕੋਲ ਭੇਜੋ, ਇਹ ਅਕਾਲ ਤਖਤ ਦੇਖੇਗਾ ਇਹ ਮਾਮਲਾ, ਕਿਉਂਕਿ ਸਿੰਘ ਸਾਹਿਬਾਨ ਦਾ ਮਾਮਲਾ ਹਾਂ, SGPC ਨਹੀਂ ਦੇਖ ਸਕਦੀ।
ਗਿਆਨੀ ਹਰਪ੍ਰੀਤ ਸਿੰਘ ਜੀ ਦਾ ਮਾਮਲਾ। ਹੂੰ
ਬਕਾਇਦਾ ਉਹਨਾਂ ਨੇ ਓਪਨ ਕਿਹਾ, ਸਾਰਾ ਕੁਝ ਕਿਹਾ, ਪਰ ਉਹ ਉਹਨਾਂ ਨੂੰ ਨਹੀਂ ਦਿੱਤਾ ਗਿਆ।
ਹੂੰ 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 ਹੂੰ
ਨਹੀਂ ਦੇ ਕੇ ਇੱਥੇ ਰੋਲ ਆਉਂਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ। ਜਦੋਂ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ, ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰ ਦਿੱਤਾ ਜਾਂਦਾ ਹੈ ਤੇ ਫਾਰਗ ਕਰਕੇ ਉਸੇ ਦਿਨ ਪ੍ਰੈਸ ਕਾਨਫਰੰਸ ਕਰਕੇ ਇਹ ਕਹਿੰਦੇ ਨੇ ਧਾਮੀ ਸਾਹਿਬ ਕਿ ਇਖਲਾਕੀ ਤੌਰ ਤੇ ਜਥੇਦਾਰ ਉਹਨਾਂ ਨੇ ਇਹ ਕਿਹਾ ਕਿ ਅਸੀਂ ਗਲਤ ਫੈਸਲਾ ਕਰ ਰਹੇ ਹਾਂ, ਸਾਡੇ ਨਹੀਂ, ਪਰ ਟੈਕਨੀਕਲ ਗੁਰਦੁਆਰਾ ਕਾਨੂੰਨ 1925 ਦੇ ਮੁਤਾਬਕ SGPC ਕੋਲ ਜਥੇਦਾਰ ਨੂੰ ਲਾਉਣ ਦਾ ਤੇ ਜਥੇਦਾਰ ਨੂੰ ਹਟਾਉਣ ਦਾ ਹੱਕ ਹੈ।
ਹੂੰ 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 ਹੂੰ।
ਅਸੀਂ ਉਹਦੀ ਵਰਤੋਂ ਕੀਤੀ ਹੈ ਤੇ ਉਹ ਵਰਤੋਂ ਕਰਕੇ ਉਹਨਾਂ ਨੂੰ ਹਟਾ ਕੇ, ਕਿਉਂਕਿ ਜਥੇਦਾਰ ਸਾਹਿਬ ਨੇ ਬੇਭਰੋਸਗੀ ਪੈਦਾ ਕੀਤੀ ਹੈ, ਇਸ ਲਈ ਮੈਂ ਇਖਲਾਕੀ ਤੌਰ ਤੇ ਅਸਤੀਫਾ ਦਿੰਦਾ।